ਉਸੇ ਜਾ ਕੇ ਬੈਠਾਂਗੇ ਸਰਕਾਰ ਦਾ ਕੋਈ ਮੰਤਰੀ ਉਪਰਦੀ ਕਰਦਾ ਕੋਈ ਨਹੀਂ ਆਹੀ ਮਸਟਰ ਲੈਂਡ ਰੋਡ ਜੇ ਹੁਣ ਸਰਕਾਰ ਪ੍ਰਸ਼ਾਸਨ ਦੇ ਕੋਲੇ ਇਹ ਗੱਲ ਆ ਰਹੀ ਹੈ ਕੋਈ ਦਫਤਰ ਦਾ ਕੋਈ ਅਧਿਕਾਰੀ ਮਨ ਪੱਤਰ ਲੈਣ ਆਊਗਾ ਉਸ ਵੀ ਕਿੱਥੇ ਇੱਕ ਗੱਲ ਕਿੱਧਰੋਂ ਨਿਕਲੀ ਹੈ ਸਾਡੇ ਇਸ ਮੁੰਡਾਰ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਬੰਦੇ ਦੀ ਗਿਣਤੀ ਕਰ ਲੋ 1000 ਬੰਦਾ ਸੀ ਕਿਹਾ ਸੀ ਤੇ ਇੱਕ ਵੀ ਬੰਦਾ ਤੁਹਾਡਾ ਵਾਧਾ ਲੈ 1000 ਦਾ ਅਸੀਂ ਜਿਹੜੀਆਂ ਤੁਹਾਡੀਆਂ ਗੱਲਾਂ ਕਈਆਂ ਨੇ ਸਾਰੀਆਂ ਮੰਨ ਲਾ ਮਾਫੜੋ ਮਾਫਤ ਅਸੀਂ ਆਪਦੇ ਵਾਦੇ ਮੁਤਾਬਿਕ ਥੱਲੇ ਬਹਿ ਜਾਓ ਯਾਰ ਹੁਣ ਪ੍ਰਸ਼ਾਸਨ ਆਪਦੇ ਵਾਦੇ ਤੋਂ ਟਾਲ ਮਟੋਲ ਨਾ ਕਰੇ ਇਹ ਠੀਕ ਨਹੀਂ ਹੋਣਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇਕਰ ਨੂੰ ਸਰਕਾਰ ਕਹਿੰਦੀ ਹੈ ਵੀ ਸਾਡੇ ਕੋਲ ਤਾਂ ਜੀਨੀ ਨਹੀਂ ਮੰਤਰੀ ਹੈ ਨਹੀਂ। ਫਿਰ ਅਸੀਂ ਦੇਖ ਲਾ ਕੇ ਸਰਕਾਰ ਦੇਖ ਨੂੰ ਭਈ। ਇਹ ਕਰਕੇ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਆਪਣੀ ਤੈਅ ਹੋ ਗਈ। ਉਹ ਤੋਂ ਕਿਨਾਰਾ ਨਹੀਂ ਕਰਨਾ ਚਾਹੀਦਾ। ਅਗਲੀ ਗੱਲ ਇਹ ਹੈ। ਆਓ ਸਾਥੀਓ ਤੁਸੀਂ 7-8 ਕਿਲੋਮੀਟਰ ਤੋਂ ਤੁਰ ਕੇ ਆਏ ਹੋ ਫੋਰਸ ਦੇ ਜਿਹੜੇ ਮੁੰਡੇ ਸੀ ਪੁਲਸ ਵਾਲੇ ਜਾਂ ਅਫਸਰ ਸਾਹਿਬਾਨ ਸੀ ਜੋ ਤੁਰ ਕੇ ਆ ਰਹੇ ਸੀ ਉਹਨਾਂ ਦੀ ਹਾਲਤ ਵੀ ਦੇਖੀ ਐ ਤੇ ਤੁਹਾਡੀ ਹਾਲਤ ਵੀ ਦੇਖੀ ਬਹੁਤ ਥਕਾਵਟ ਵਾਲੀ ਬਣੀ ਐ ਬਹੁਤ ਲੰਮਾ ਰੂਪ ਸੀਗਾ ਆਪਾਂ ਸੈਜੇ ਆਇਆ ਤਕਰੀਬਨ 1 ਘੰਟਾ 20 ਮਿੰਟਾਂ ਦੇ ਵਿੱਚ ਆਪਾਂ ਇੱਥੇ ਪਹੁੰਚੇ ਪਰ ਫਿਰ ਵੀ ਤੁਸੀਂ ਬਹੁਤ ਚੰਗਾ ਜਾਵਤਾ ਰੱਖ ਕੇ ਪੂਰੇ ਤਰੀਕੇ ਨਾਲ ਇੱਕ ਦੂਜੇ ਤੋਂ ਮੂਹਰੇ ਨਾ ਭੱਜਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ ਇਸ ਗੱਲ ਦੀ ਤੁਹਾਨੂੰ ਵਧਾਈ ਅੱਜ ਜਿਹੜਾ ਆਪਾਂ ਇੱਥੇ ਮੰਦਪੁੱਤਰ ਦੇਖ ਕੇ ਚੱਲੇ ਆਂ ਇਹਦੇ ਵਿੱਚ ਬਹੁਤ ਕੁਝ ਨਿਕਲਿਆਊਗਾ ਬਹੁਤ ਕੁਝ ਹਾਸ ਹੋਊਗਾ ਇਹਨਾਂ ਛੇਤੀ ਇਹ ਜੋ ਕਿ ਜਿਹੜੀ ਪ੍ਰਸੰਨ ਮਾਨਦਕਾਰ ਹੈ ਇਹ ਇਹਨਾ ਯੂਨੀਵਰਸਿਟੀ ਨਾਲ ਬਾਅਦ ਰਸੇ ਮੇਲ ਦੀ ਦੇਵਕਾ ਦੇ ਮਾਰੇ ਪੁੱਤਾਂ ਨੇ ਕਦੇ ਕੋਈ ਗੱਲ ਕਹੀ ਨਹੀਂ